ਸਬ ਡਿਵੀਜ਼ਨ ਬੁਢਲਾਡਾ ਅਧੀਨ ਥਾਣਾ ਬੋਹਾ ਦੀ ਪੁਲਿਸ ਵੱਲੋਂ ਰੇਲਵੇ ਪੁਲਿਸ ਵਿੱਚ ਭਰਤੀ ਕਰਾਉਣ ਦਾ ਝਾਂਸਾ ਦੇ ਕੇ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਇਸ ਸਬੰਧੀ ਡੀਐਸਪੀ ਬੁਢਲਾਡਾ ਪ੍ਰਿਤਪਾਲ ਸਿੰਘ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਕਿਰਨਪਾਲ ਕੌਰ ਵਾਸੀ ਵਰੇ ਵੱਲੋਂ ਐਸਐਸਪੀ ਮਾਨਸਾ ਨੂੰ ਦਿੱਤੀ ਦਰਖਾਸਤ ਤੇ ਕਾਰਵਾਈ ਕਰਦਿਆਂ ਗੁਰਦੀਪ ਸਿੰਘ ਹੀਰਾ ਵਾਸੀ ਆਲਮਪੁਰ ਮੰਦਰਾ ਨੂੰ ਗ੍ਰਿਫਤਾਰ ਕੀਤਾ ਹੈ।
ਇੱਕ ਦਰਖਾਸਤ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਵਰੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਦਿੱਤੀ ਸੀ ਕਿ ਉਹਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਝਾਂਸਾ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਹੰਸਾ ਸਿੰਘ ਵਾਸੀ ਆਲਮਪੁਰ ਮੰਦਰਾਂ ਨੇ ਡੇਢ ਲੱਖ ਰੁਪਈਆ ਮੰਗਿਆ ਸੀਗਾ ਇਹਨੂੰ ਰੇਲਵੇ ਪੁਲਿਸ 'ਚ ਭਰਤੀ ਹੋਣ ਦਾ ਝਾ- ਦਾ ਇਹਨੂੰ ਝਾਂਸਾ ਦੇ ਕੇ, ਤੇ ਜਿਹਦੇ ਵਿੱਚ ਉਹ ਪੈਂਹਠ ਹਜ਼ਾਰ ਰੁਪਈਆ ਉਹਨਾਂ ਕੋਲੋਂ ਲੈ ਗਿਆ ਸੀਗਾ, ਪਰ ਉਹਨੇ ਕੋਈ ਉਹਨੂੰ ਭਰਤੀ ਨੂੰ ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ। ਤੇ ਉਹ ਦਰਖਾਸਤ ਦੀ ਪੜਤਾਲ ਇੰਸਪੈਕਟਰ ਜਗਦੇਵ ਸਿੰਘ ਐਸਐਚਓ ਬੋਹਾ ਨੇ ਕੀਤੀ ਤਾਂ ਉਹ ਜਿਹੜੇ ਫੈਕਟ ਸਾਰੇ ਸਹੀ ਪਾਏ ਗਏ ਤੇ ਇਹਦੇ ਖਿਲਾਫ ਜਿਹੜਾ ਗੁਰਦੀਪ ਸਿੰਘ ਹੀਰੇ ਦੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਕੱਲ੍ਹ ਐਸਐਚਓ ਜਗਦੇਵ ਸਿੰਘ ਦੀ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲ ਜਿਹੜਾ ਪੈਂਹਠ ਹਜ਼ਾਰ ਰੁਪਈਆ ਇਹਨੇ ਠੱਗੀ ਦਾ ਇਹਨਾਂ ਕੋਲ ਲਿਆ ਸੀ, ਉਹ ਵੀ ਬਰਾਮਦ ਕਰਾ ਲਿਆ। ਤੇ ਇਹਦੇ ਖਿਲਾਫ ਜਿਹੜਾ ਹੈਗਾ ਹੀਰੇ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜ ਆ ਤੇ ਕਾਫੀ ਕੰਪਲੇਂਟਾਂ ਇਹਦੇ ਖਿਲਾਫ ਪੈਂਡਿੰਗ ਨੇ। ਤੇ ਹੋਰ ਵੀ ਜਿਵੇਂ ਪਤਾ ਲੱਗਦਾ ਸਾਨੂੰ ਲੋਕ ਸਾਡੇ ਤੱਕ ਪਹੁੰਚ ਕਰ ਰਹੇ ਆ ਕਿ ਜਿਨ੍ਹਾਂ ਨਾਲ ਇਹਨੇ ਠੱਗੀਆਂ ਮਾਰੀਆਂ ਨੇ। ਇਹਨੂੰ ਅੱਜ ਪੇਸ਼ ਕਰਕੇ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਦੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਕੋਈ ਇਹਨੇ ਠੱਗੀਆਂ ਮਾਰੀਆਂ, ਉਹਦੀ ਪੜਤਾਲ ਕਰਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਲਗਾਤਾਰ ਕਿੰਨੇ ਕੁ ਸਮੇਂ ਤੋਂ ਪੈਂਡਿੰਗ ਮਾਮਲੇ ਜਿਹੜੇ ਦ- ਦੱਸ ਰਹੇ ਵੀ ਠ- ਠੱਗੀਆਂ ਮਾਰ ਰਹੇ ਲਗਾਤਾਰ?
ਇਹ ਤਕਰੀਬਨ ਦੋ ਹਜ਼ਾਰ ਚੌਦਾਂ, ਉੱਨੀ, ਵੀਹ, ਇੱਕੀ ਦੇ ਪੁਰਾਣੇ ਮੁਕੱਦਮੇ ਨੇ। ਇਹ ਤਾਂ ਉਹ ਗੱਲ ਮੈਟਰ ਨੇ ਜਿਹੜੇ ਅੱਗੇ ਆ ਗਏ ਆਪਣੇ, ਬਾਕੀ ਅਜੇ ਜੇ ਲੋਕਾਂ ਨੇ ਅਜੇ ਤੱਕ ਕੰਪਲੇਂਟਾਂ ਨਹੀਂ ਦਿੱਤੀਆਂ ਸੀਗੀਆਂ, ਉਹ ਵੀ ਸਾਹਮਣੇ ਕਾਫੀ ਆ ਰਹੇ ਆ ਤੇ ਉਹ ਵੀ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ।
ਹੋਰ ਕਿਹੜੇ ਥਾਣੇ ਤੇ ਮੁਕੱਦਮੇ ਇਹਦੇ?
ਹੋਰ ਇਹਦੇ ਜੀ ਹੈਗਾ ਜੀ ਬੁਢਲਾਡੇ ਸਿਟੀ 'ਚ ਅਮਰਗੜ੍ਹ ਹੋ ਗਿਆ ਜੀ, ਆਪਣਾ ਮਲੇਰਕੋਟਲੇ 'ਚ ਪੈ ਗਿਆ ਹੁਣ, ਅ, ਥਾਣੇ ਬਰੇਟੇ ਵਿੱਚ, ਥਾਣੇ ਬੋਹਾ 'ਚ ਪੁਰਾਣੇ ਮੁਕੱਦਮੇ ਦਰਜ ਹੈ।
ਰਿਕਰੂਟਮੈਂਟ ਦੇ ਰਿਲੇਟਡ ਹੀ ਨੇ ਜਾਂ ਕੋਈ ਹੋਰ ਵੀ ਹੈ?
ਇਹ ਚਾਰ ਸੌ ਵੀਹ ਦੇ ਮੁਕੱਦਮੇ ਆ ਜੀ, ਐਵੇਂ ਕਿਸੇ ਨੂੰ ਭਰਤੀ ਦਾ ਝਾਂਸਾ ਦੇ ਕੇ, ਕਿਸੇ ਨੂੰ ਕਿਸੇ ਕਿਸਮ ਦਾ ਕੋਈ ਅਹ, ਝਾਂਸਾ ਦੇ ਕੇ ਯਾਨੀ ਕਿ ਠੱਗੀਆਂ ਮਾਰਦਾ ਸੀਗਾ।
ਠੱਗੀਆਂ ਮਾਰ ਕੇ ਬੰਦਾ ਨਾਲ ਇਸ ਕੋਈ ਹੋਰ ਵੀ ਇਨਵੋਲਵ ਹੈ ਜਾਂ ਸਿਰਫ ਇਕੱਲਾ ਹੀ ਹੁੰਦਾ ਸੀ ਜੀ ਲੋਕਾਂ ਨੂੰ ਜਿਹਨੂੰ ਝਾਂਸੇ 'ਚ ਲੈਂਦਾ?
ਨਹੀਂ, ਫਿਲਹਾਲ ਤਾਂ ਇਹਦੀ ਇਕੱਲੇ ਦੀ ਜਾਣੀ ਕਿ ਆ ਰਹੀ ਹੈ, ਬਾਕੀ ਤਫਤੀਸ਼ ਵਿੱਚ ਜਿਹੜਾ ਰਿਮਾਂਡ ਲਿਆ ਹੋਇਆ, ਜੇ ਕੋਈ ਹੋਰ ਇਨਵੋਲਵਮੈਂਟ ਹੈ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਜਿਹੜਾ ਕਾਰਵਾਈ ਕੀਤੀ ਜਾਊਗੀ।